ਅਜੇ ਵੀ ਕੀ ਨਾਂ ਮਤੋਂ ਦਾ ਕਾਲਮ ਛੋੜ ਹੜਤਾਲ ਕੀਤੀ ਗਈ ਹੈ ਕਿਉਂ ਮੇਰਾ ਨਾਮ ਜੀ ਅਜੇ ਕੁਮਾਰ ਹੈ ਮੈਂ ਪੀਪੀਓ ਦਫਤਰ ਵਿੰਡਰ ਕੇ ਕੰਮ ਕਰਦੇ ਹਾਂ ਸਟੇ ਜਿਹੜੇ ਸਾਰੇ ਨਾਲ ਦੇ EMPLOYEES ਉਹ ਮਤਲਬ ਲੋਕਾਂ ਵਿੱਚ ਜਿਹੜੇ ਆਪਣੇ ਸਖਲ ਭਾਗ ਦੇ ਬਲੌਕ ਦਫਤਰ ਹੈ ਤੇ ਆਪਣੇ ਡੀਓ ਦਫਤਰ ਦੇ ਹੈਗੇ ਉਥੇ ਮਿਡੇ ਮੀਲ EMPLOYEES ਤੇ ਜਿਹੜੇ ਸਾਰੇ ਸਖਿਆ ਭਾਂ ਦੇ EMPLOYEES ਅਸੀਂ ਉਹ ਸਾਰੇ ਕੰਮ ਕਰ ਰਹੇ ਹਾਂ ਤਕਰੀਬਨ 2010 ਤੋਂ 11 ਤੋਂ ਕੰਮ ਕਰ ਰਹੇ ਹਾਂ ਪਰ ਸਾਡੇ ਸਾਡੇ ਤੱਕ ਹਲੇ ਸਰਕਾਰਾਂ ਨੇ ਹਲੇ ਕੋਈ ਵੀ ਤੰਨੇ ਸਰਕਾਰਾਂ ਟੱਪੀਆਂ ਨਾਲ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ ਇਹ ਸਰਕਾਰ ਨੇ ਵੀ ਬਾਰ ਬਾਰ ਲਾਰੇ ਲਗਾਏ ਸਾਨੂੰ ਕਿ ਅਸੀਂ ਤੁਹਾਨੂੰ ਰੈਗੂਲਰ ਕਰ ਦਵਾਂਗੇ ਪਰ ਹਾਲ ਤੱਕ ਉਹਨਾਂ ਨੇ ਵੀ ਸਾਡੀ ਮਤਲਬ ਲਾਰੇ ਲਗਾ ਕੇ ਸਾਡੀ ਮੀਟਿੰਗ ਕਈ ਵਾਰੀ ਕਦੇ ਸਿੱਖਿਆ ਸਖਤਰ ਸਾਹਿਬ ਨਾਲ ਹੋ ਜਾਂਦੀ ਹੈ ਕਦੇ ਸਿੱਖਿਆ ਮੰਤਰੀ ਸਾਹਿਬ ਨਾਲ ਹੋ ਜਾਂਦੀ ਹੈ ਹਰ ਵਾਰੀ ਸਾਨੂੰ ਇਹ ਲਾਰਾ ਲਗਾਇਆ ਜਾਂਦਾ ਹੈ ਕਿ ਤੁਹਾਨੂੰ ਹੁਣ ਰੈਗੂਲਰ ਕਰ ਦਿੱਤਾ ਜਾਏਗਾ ਪਰ ਹਾਲ ਤੱਕ ਸਾਡਾ ਰੈਗੂਲਰ ਰੈਗੂਲਰਾਈਜੇਸ਼ਨ ਦਾ ਕੋਈ ਵੀ ਜਿਹੜਾ ਸਟੈਪ ਹੈ ਨਹੀਂ ਕੀਤਾ ਗਿਆ ਤੇ ਹੁਣ ਸਾਡੇ ਉਸੇ ਦੇ ਸਬੰਧ ਵਿੱਚ ਸਾਡੀ ਜਿਹੜੀ ਕਲਮ ਛੋੜ ਹੜਤਾਲ ਚੱਲ ਰਹੀ ਹੈ ਜੀ 4 12 ਤੋਂ ਤੇ ਸਾਡੇ ਜਿਹੜਾ ਪ ਸਿੱਖਿਆ ਸਕੱਤਰ ਸਾਹਿਬ ਦੇ ਦਫਤਰ ਦੇ ਅੱਗੇ ਚੱਲ ਰਹੇ ਆ ਤੇ ਮਤਲਬ ਲਗਾਤਾਰ ਤਰਨਾ ਚੱਲ ਰਿਹਾ ਤੇ ਉਹ ਤਰਨਾ ਉਹਦੇ ਤੱਕ ਅਸੀਂ ਜਾਰੀ ਰੱਖਾਂਗੇ ਜੋ ਤੱਕ ਸਾਡੀ ਮੰਗਾਂ ਪੂਰੀਆਂ ਨਹੀਂ ਹੋ ਜਾਂਦੀ। ਕਲਮ ਛੋੜ ਹੜਤਾਲ ਕੋਕੱਕ ਜਾਰੀ ਰਹੇ ਕਲਮ ਛੋੜ ਹੜਤਾਲ ਸਾਡੇ ਮਤਲਬ ਅਸੀਂ ਇਹ ਮਤਲਬ ਮੰਨਿਆਗੇ ਕਲਮ ਛੋੜ ਹੜਤਾਲ ਸਾਡੀ ਜੋ ਤੱਕ ਸਾਡੇ ਮਸਲਾ ਮੰਗਾਂ ਦਾ ਹੱਲ ਨਹੀਂ ਹੋ ਜਾਂਦਾ ਸਾਨੂੰ ਰੈਗੂਲਰਾਈਜੇਸ਼ਨ ਤੇ ਜਿਹੜਾ ਸਾਡਾ ਤਨਖਾਹ ਘੱਟ ਮਿਲ ਰਿਹਾ ਤਨਖਾਹ ਘਟਾਏ ਦੋ ਪੂਰਾ ਨਹੀਂ ਹੋ ਜਾਂਦਾ ਉਹ ਤੱਕ ਸਾਡੀ ਕਲਮ ਛੋੜ ਹੜਤਾਲ ਚੱਲਦੀ ਰਹੂਗੀ। ਕੀ ਕਹਣਾ ਚਾਹੁੰਗੇ ਇਸ ਜਲ ਕੰਮ ਤੋਂ ਹੋਰ ਬਤਾਓ ਹਾਂਜੀ ਮੇਰਾ ਨਾਮ ਰਮਿੰਦਰ ਸਿੰਘ ਹੈ ਜੀ ਮੈਂ ਇਸੇ ਦਫਤਰ ਜ਼ਿਲ੍ਹਾ ਸਿੱਖਿਆ ਅਫਸਰ ਬਠਿੰਡਾ ਵਿਖੇ ਜਿਹੜਾ ਪਿਛਲੇ ਲਗਭਗ 13-14 ਸਾਲਾਂ ਤੋਂ ਕੰਮ ਕਰ ਰਿਹਾ ਤਾਂ ਸਾਡੀ ਪਹਿਲੇ ਦਿਨ ਤੋਂ ਇਹੀ ਮੰਗ ਹੈ ਕਿ ਸਾਨੂੰ ਜਿਹੜਾ ਉਹ ਰੈਗੂਲਰ ਕੀਤਾ ਜਾਵੇ ਤਾਂ ਇਸੇ ਦੌਰਾਨ ਜਿਹੜਾ ਅਸੀਂ ਬਹੁਤ ਸਾਰੇ ਸੰਘਰਸ਼ ਕੀਤੇ ਰੈਲੀਆਂ ਕੀਤੀਆਂ ਇਹਨਾਂ ਰੈਲੀਆਂ 'ਚ ਸਾਨੂੰ ਮੀਟਿੰਗਾਂ ਵੀ ਸਰਕਾਰਾਂ ਦੇ ਨਾਲ ਮਿਲਦੀਆਂ ਰਹੀਆਂ ਉਹਨਾਂ ਮੀਟਿੰਗਾਂ ਦੇ ਵਿੱਚ ਵੀ ਸਾਨੂੰ ਲਾਰੇ ਲਾਏ ਗਏ ਇੱਕ ਸਾਫ ਦੇ ਲਾਰੇ ਹੀ ਲਾਏ ਗਏ ਕਿਉਂਕਿ ਉਹ ਜਿਹੜੀਆਂ ਮੰਗਾਂ ਸਾਡੀਆਂ ਸੀ ਉਹ ਅੱਖੋਂ ਲੈ ਕੀਤੀਆਂ ਗਈਆਂ ਸਾਨੂੰ ਰੈਗੂਲਰ ਨਹੀਂ ਕੀਤਾ ਗਿਆ ਤਾਂ ਇਹ ਸਰਕਾਰ ਜਿਹੜੀ ਨਵੀਂ ਬਣੀ ਸੀ ਇਹਨਾਂ ਤੇ ਸਾਨੂੰ ਆਸ ਸੀ ਕਿ ਇਹ ਜਿਹੜੀ ਹੈ ਪੰਜਾਬ ਦੇ ਵਿੱਚ ਜਿਹੜੀ ਬੇਰੋਜ਼ਗਾਰੀ ਹੈ ਜਿਸ ਤਰ੍ਹਾਂ ਇਹ ਠੇਕਾ ਭਰਤੀ ਜਾਂ ਕੰਟਰੈਕਟ ਸਿਸਟਮ ਚੱਲ ਰਿਹਾ ਹੈ ਇਹਨੂੰ ਖਤਮ ਕਰੇਗੀ ਪਰ ਇਹ ਸਰਕਾਰ ਨੇ ਵੀ ਕੁਝ ਨਹੀਂ ਕੀਤਾ ਤਾਂ ਅਸੀਂ ਆਖਰੀ ਜਿਹੜਾ ਜਿਹੜਾ ਇਹ ਸਿੱਟਾ ਇਹੀ ਲਿਆ ਫੈਸਲਾ ਲਿਆ ਕਿ ਅਸੀਂ ਕਲਮ ਚੋੜ ਹੜਤਾਲ ਸ਼ੁਰੂ ਕਰੀਏ ਕੰਮ ਅਸੀਂ ਸਾਰਾ ਬੰਦ ਕਰ ਦਿੱਤਾ ਅੱਜ ਮਿਤੀ 4 12 2024 ਤੋਂ 2018 ਦੇ ਵਿੱਚ ਜਿਸ ਤਰ੍ਹਾਂ ਸਰਵ ਸਿੱਖਿਆ ਅਭਿਆਨ ਦੇ ਅਧਿਆਪਕ ਜਿਹੜੇ ਉਹ ਡਿਪਾਰਟਮੈਂਟ ਦੇ ਵਿੱਚ ਪ੍ਰੋਪਰ ਸਕੇਲ ਤੇ ਰੈਗੂਲਰ ਕੀਤੇ ਸੀ ਏਹੀ ਸਾਡੀ ਮੰਗ ਹੈ ਕਿ ਸਾਨੂੰ ਵੀ ਉਸੇ ਤਰ੍ਹਾਂ ਜਿਹੜਾ ਸੇਮ ਭਰਤੀ ਸਾਡਾ ਸੇਮ ਪ੍ਰੋਪਰ ਟੈਸਟ ਸੇਮ ਪ੍ਰੋਸੈਸ ਦੇ ਥਰੂ ਅਸੀਂ ਭਰਤੀ ਹੋਏ ਹਾਂ ਅਸੀਂ ਕਰਮਚਾਰੀਆਂ ਉਹ ਅਧਿਆਪਕ ਸੀ ਅਧਿਆਪਕਾਂ ਨੂੰ ਜਿਹੜਾ ਰੈਗੂਲਰ ਕਰ ਦਿੱਤਾ ਗਿਆ 2018 ਦੇ ਵਿੱਚ ਸਾਡੀ ਵੀ ਇਹੀ ਮੰਗ ਹੈ ਤੇ ਸਾਨੂੰ ਜਿਹੜਾ ਰੈਗੂਲਰ ਕੀਤਾ ਜਾ ਜਿੰਨੇ ਚੋਣਾ ਲੰਘ ਕੇ ਗਈਆਂ ਸਭ ਸਾਰੀਆਂ ਜਥੇਬੰਦੀਆਂ ਵੱਲੋਂ ਸੰਘਰਸ਼ ਲਿਖੇਗੀ ਕਿ ਤੁਸੀਂ ਜਿੰਨੇ ਚੋਣਾ ਵਿੱਚ ਉਹ ਕੁਝ ਕੰਮ ਕੀਤਾ ਜਾਂ ਸਰਕਾਰ ਨੇ ਕੋਈ ਵਾਅਦਾ ਕੀਤਾ ਤੁਹਾਡੇ ਨੂੰ ਜੀ ਸਾਡੇ ਵੱਲੋਂ ਸੰਘਰਸ਼ ਇਹਦੇ ਬਾਰੇ ਵੀ ਕੀਤਾ ਗਿਆ ਇਸ ਸਮੇਂ ਦੌਰਾਨ ਅਸੀਂ ਰੈਲੀਆਂ ਵੀ ਕੀਤੀਆਂ ਪਰ ਉਹੀ ਗੱਲ ਕਿ ਜਿਹੜਾ ਇਹ ਲੀਡਰ ਨੇ ਇਹ ਲਾਰੇ ਲਾ ਕੇ ਆਪਦੇ ਵੋਟਾਂ ਦਾ ਸਮਾਂ ਜਿਹੜਾ ਟਪਾ ਕੇ ਤੇ ਇਹ ਉਸ ਤੋਂ ਬਾਅਦ ਜਿਹੜਾ ਫਿਰ ਰੰਗ ਬਦਲ ਜਾਂਦੇ ਆ ਉਸ ਤੋਂ ਬਾਅਦ ਫੇਰ ਇਹ ਗੱਲ ਨਹੀਂ ਸੁਣਦੇ ਮੀਟਿੰਗ ਦੇ ਦਿੰਦੇ ਆ ਮੀਟਿੰਗ ਤੋਂ ਬਾਅਦ ਫੇਰ ਇਹਨਾਂ ਦਾ ਜਿਹੜਾ ਉਹ ਰਵਈਆ ਉਹੀ ਰਹਿੰਦਾ ਤਾਂ ਇਸੇ ਕਰਕੇ ਅਸੀਂ ਜਿਹੜਾ ਉਹ ਰੈਲੀਆਂ ਦਾ ਰਸਤਾ ਛੱਡ ਕੇ ਹੁਣ ਅਸੀਂ ਕਲਮ ਛੋੜ ਹੜਤਾਲ ਸ਼ੁਰੂ ਕੀਤੀ ਕਿੰਨੀ ਦੇਰ ਚੱਲੇਗੀ ਕਲਮ ਸੋ ਇਸ ਨੂੰ ਅਸੀਂ ਅਨਮਿੱਥੇ ਸਮੇਂ ਲਈ ਜਿਹੜਾ ਉਹ ਸ਼ੁਰੂ ਕੀਤਾ ਅੱਜ ਮਿਤੀ 4 12 2024 ਤੋਂ ਅਸੀਂ ਇਹ ਸ਼ੁਰੂ ਕਰ ਦਿੱਤੀ ਹੈ ਸਾਡਾ ਪੱਕਾ ਧਰਨਾ ਜਿਹੜਾ ਉਹ 28 11 2024 ਤੋਂ ਪਹਿਲਾਂ ਤੋਂ ਚੱਲ ਰਿਹਾ ਸਾਡਾ ਸਟੇਟ ਕਮੇਟੀ ਦਾ ਅਸੀਂ ਉੱਥੇ ਜ਼ਿਲ੍ਹਾ ਵਾਈਜ਼ ਜਿਹੜਾ ਅਸੀਂ ਉੱਥੇ ਡਿਊਟੀ ਦਿੱਨੇ ਆ ਪਰ ਅਸੀਂ ਹੁਣ ਜਿਹੜੀ 4 12 ਤੋਂ ਇਹ ਬਿਲਕੁਲ ਕੰਮ ਜਿਹੜਾ ਸਿੱਖਿਆ ਭਾਗ ਦੇ ਵਿੱਚ ਅਸੀਂ ਜਿੰਨੇ ਜਨੇ ਕੰਮ ਕਰਦੇ ਸਾਰਾ ਕੰਮ ਅਸੀਂ ਬੰਦ ਕਰ ਦਿੱਤਾ ਮਰਦਾਬਾ ਮਰਦਾਬਾ ਪੰਚਾਇਤ ਸਰਕਾਰ ਮਰਦਾਬਾ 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 ਬੀਜੀਐਸਸੀ ਮਰਦਾਬਾ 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 ਬੀਜੀਐਸਸੀ ਮਰਦਾਬਾ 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 ਪੂਰੀਆ ਕਰੋ ਪੂਰੀਆ ਕਰੋ ਪੰਜਾਬ ਸਰਕਾਰ ਮਰਦਾਬਾਦ ਮਰਦਾਬਾਦ